ਉਹ ਪੁੱਤਾਂ ਵਾਂਗੂ ਪੰਜਾਬੀਆਂ ਨੂੰ ਪਾਲ ਲਏ,
ਨਹੀਂ ਜਿੱਥੇ ਯਾਦ ਹੈਗੇ
ਉੱਥੇ ਨਾਲ ਲੈ ਗਏ।
ਇਹ ਤਾਂ ਭੰਗੜਾ ਸ਼ੌਕ ਕਮਾਲ ਦਾ ਏ।
ਜਾ ਕੇ ਵਿੱਚ ਪਰਦੇਸਾਂ ਬਿੰਦ ਤੱਕ ਲਓ ਕਿ ਟੌਰ ਪੰਜਾਬ ਦਾ
ਖਾਤਾ ਪਿਆ ਮਾਰਦਾ ਏ ਕੌਣ ਪਿਆ।
ਆ ਲੱਕ ਦੇ ਬਲ ਵਾਲਾ।
ਵੱਡੀਆਂ ਜ਼ਿੰਮੇਵਾਰੀਆਂ ਨੇ। ਚੋਟੀ ਦਾ ਦੰਗਲ ਅੱਜ ਕੱਲ੍ਹ ਦੇ ਮਾਛੀਵਾੜਾ ਸਾਹਿਬ ਦੀ ਧਰਤੀ ਤੇ ਹੈ। ਗੁਰਤਾਜ ਪਹਿਲਵਾਨ ਜੀ ਅਜਨਾਲਾ, ਲੱਕੀ ਗਰਚੇ ਦੇ ਦਰਮਿਆਨ ਖੜਾ ਮਾਛੀਆਂ ਦੇ ਦਰਮਿਆਨ ਬੜੇ ਟਾਪ ਦੀ ਕੁਸ਼ਤੀ ਹੈ। ਲੈ ਅੰਮ੍ਰਿਤ ਪਹਿਲਵਾਨ ਜੀ ਪਾੜੋ ਵਾਲ ਪੁੱਜ ਗਿਆ।
ਹਰ ਪਰਮਿੰਦਰ ਦੀ ਪੁੱਜੇ ਲਈ ਪਰਮਿੰਦਰ ਪਹਿਲਵਾਨ ਮਾਛੀਵਾੜਾ, ਅਖਾੜਾ ਡੇਰਾ ਬਾਬਾ ਫਲਾਹੀ। ਆ ਵੀ ਕੁਸ਼ਤੀ ਆਦੇ ਦੰਗਲ ਦੀ ਦੋ ਨੰਬਰ ਝੰਡੀ ਦੀ ਕੁਸ਼ਤੀ ਹੈ। ਬੜਾ ਵਧੀਆ ਮੁਕਾਬਲਾ ਜਿਹੜਾ ਮੱਲਾਂ ਦਰਮਿਆਨ ਹੋਵੇਗਾ। ਸਮਾਂ ਦੱਸੇਗਾ ਵੀ ਕੌਣ ਜਿੱਤਦਾ, ਕੌਣ ਹਾਰਦਾ। ਕਹਿੰਦਾ ਪਹਿਲਵਾਨੀ ਕਰੋ, ਬੱਲੇ ਬੱਲੇ। ਆ ਲੱਕੀ ਪਹਿਲਵਾਨ ਉੱਪਰਲੇ ਪਾਸੇ ਤੇ ਗੁਰਤਾਜ ਕਹਿੰਦੇ ਨਿਚਲੇ ਪਾਸੇ। ਸਮਾਂ ਦੱਸੇਗਾ ਕੌਣ ਜਿੱਤਦਾ, ਕੌਣ ਹਾਰਦਾ। ਕਹਿੰਦਾ ਮੁੱਲ ਪੈਣ ਸਰੀਰਾਂ ਦੇ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਚੱਲ ਜ਼ੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਯਾਰਾ, ਕਰ ਹੀ ਜਾਂਦੇ ਮਨਮਾਨੀ।
ਰਾਜੇ ਖੇਲੇ ਹੱਟ ਪਿੱਛੇ,
ਉਹ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਰਾਜੇ ਖੇਲੇ ਹੱਟ ਪਿੱਛੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਲੈ ਵੀ ਜੱਸੀ।
ਇਹਨਾਂ ਨੌਜਵਾਨਾਂ ਕਰਦੇ ਆਈਏ, ਕਹਿੰਦਾ ਮਿਹਨਤ ਕਰਕੇ ਮਿਸਲ ਬਣਾਏ ਜਾਂ ਪੱਥਰ ਤੇ ਲੀਕਾਂ। ਦੋ ਕੁ ਮਿੰਟ ਰੁਕ ਲਓ, ਦੋ ਕੁ ਮਿੰਟ ਰੁਕ ਲਓ, ਦੋ ਕੁ ਮਿੰਟ ਰੁਕ ਲਓ।
ਰਾਜੇ
ਅਗਰ ਮੱਲ ਠੰਡੇ ਹੁੰਦੇ ਤਾਂ ਕਰਵਾ ਦਿਓ। ਹਾਂ, ਕਰਵਾ ਦਿਓ ਜੀ, ਕਰਵਾਓ, ਸ਼ੁਰੂ ਕਰਾ ਦਿਓ।
ਬਹੁਤ ਵਧੀਆ।
ਚਲੋ ਮੁੰਡੇ, ਸ਼ਾਬਾਸ਼।
ਪਰਲੇ ਪਾਸੇ ਛੋਟਾ ਗੌਰਵ
ਵੀਹ ਮਿੰਟ ਦਾ ਸਮਾਂ ਨੋਟ ਕਰੋ, ਵੀਹ ਮਿੰਟ ਦਾ ਸਮਾਂ ਕੁਸ਼ਤੀ ਦਾ। ਰੈਫਰੀ ਸਾਹਿਬਾਨ ਇਸ ਗੱਲ ਦਾ ਧਿਆਨ।
ਸਾਰੇ ਅਰਦਾਸ ਬੇਨਤੀ ਕਰੋ ਕਿ ਵਾਹਿਗੁਰੂ ਉਸ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ, ਅੱਗੇ ਭਾਣਾ ਮੰਨਣ ਦਾ ਬਲ ਬਖਸ਼ੇ। ਅਖਾੜੇ ਵਿੱਚ ਬਾਬਾ ਭਗਤੀ ਨਾਥ ਜੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸਾਰੀ ਸੰਗਤ ਨੂੰ ਬੇਨਤੀ ਹੈ ਜੀ।
ਜਿੱਤੇ ਜਿੱਤ ਹਾਰ ਦੇ ਉਹ ਕੀਤੀ ਹੈ ਕਮਿਟਮੈਂਟ ਖੁੱਲੇ ਡੈਮੀ ਕਰੇ ਮਜਬੂਰ ਫਿਰ ਬਹਾਨੇ ਲਾਉਣ ਨੂੰ ਕਿ ਕਰਦਾ ਤੰਗ ਡੂਮ ਛੇੜੀ ਵਾਲਿਆ, ਕਿ ਜਦੋਂ ਰੇਗ ਮਾਰ ਵਾਂਗੂ ਗੋਡਾ ਛਿੱਲੇ ਧੌਣ ਨੂੰ। ਉਹ ਕਰਦਾ ਤੰਗ ਡੂਮ ਛੇੜੀ ਵਾਲਿਆ, ਕਿ ਜਦੋਂ ਰੇਗ ਮਾਰ ਵਾਂਗੂ ਗੋਡਾ ਛਿੱਲੇ ਧੌਣ ਨੂੰ।
ਆਓ ਛਿੱਲੇ ਧੌਣੀ ਇਧਰਲੇ ਪਾਸੇ ਲੱਕੀ ਕੁਆਲੀ ਤੇ ਆਓ ਵੱਡਾ ਜੱਸਾ ਵਾੜਿਆ।
ਸਵਾਦ ਵੱਖਰਾ, ਕੁਸ਼ਤੀ ਦਾ ਸਵਾਦ ਵੱਖਰਾ।
ਹੋ ਗਿਆ, ਬੱਲੇ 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 ਬੱਲੇ।
ਕੀ ਆ ਕੁਆਲੀ ਵਾਲਾ।
ਇਹ ਆ ਲੱਕੀ ਕੁਆਲੀ ਵਾਲਾ ਪਹਿਲਵਾਨ ਜੀ ਜੰਡਿਆਲੇ।
ਹੋਰ ਦੇਣਾ ਪੈਂਦਾ ਹੱਥ ਮੰਜ਼ਿਲਾਂ ਨੂੰ ਸਿਰਿਆਂ ਤੇ ਲਾਉਣ ਨੂੰ। ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਉਹ ਦਿੰਦਾ, ਉਹ ਵੀ ਤੋੜਨੀ ਪੈਂਦੀ ਹੈ ਮੂੰਹ ਚ ਪਾਉਣ ਨੂੰ। ਐਵੇਂ ਬਣ ਵੀ ਜਾਂਦੀ ਆ ਵੀ ਗੇਮਾਂ ਜਿੱਤੀਆਂ।
ਪਰਲੇ ਪਾਸੇ ਛੋਟਾ ਨੇ ਦਾ ਮੱਲ ਤਾਂ ਕਰਾਉਂਦਾ ਬੱਲੇ ਬੱਲੇ ਕਰਾ ਦਿੱਤਾ। ਆਓ ਸਿਰਾ ਕਰਾ ਦੇ।
ਬੇਟਾ ਏ ਆਹ ਕੁਸ਼ਤੀ ਵੀ ਸਿਰੇ ਦੀ ਹੋਈ ਬੇਨਤੀ ਹੈ।
ਸਚਿਨ ਪਹਿਲ
ਮੰਚ ਦੇ ਉੱਤੇ ਬਿਰਾਜਮਾਨ ਨੇ। ਸੋ ਜਿਵੇਂ ਜਿਵੇਂ ਇਹ ਜਿਹੜਾ ਹੈ ਕੁਸ਼ਤੀ ਦੰਗਲ ਮੰਗਦੇ ਚਲੇ ਜਾਣ, ਤਿਵੇਂ ਤਿਵੇਂ ਇਸ ਇਲਾਕੇ ਦੀਆਂ ਜਿਹੜੀਆਂ ਬੇਹੱਦ ਸਤਿਕਾਰਯੋਗ ਸ਼ਖਸੀਅਤਾਂ ਨੇ।
ਵਿਸ਼ਾਲ ਪਹਿਲਵਾਨ ਜੀ ਖੰਨਾ।
ਤੇ ਮਹਾ ਕੁਸ਼ਤੀ ਕੁੰਭ ਤੇ ਵੱਡਾ ਯੋਗਦਾਨ ਪਾਇਆ।
ਇਕਵੰਜਾ ਹਜ਼ਾਰ ਰੁਪਏ ਦੀ ਮਾਲੀ ਮਦਦ ਉਹਨਾਂ ਵੱਲੋਂ ਸੁਖਵਿੰਦਰ ਸਿੰਘ ਜੀ ਸੁੱਖੀ, ਕੁਲਵਿੰਦਰ ਸਿੰਘ, ਸਰਦਾਰ ਕੁਲਵਿੰਦਰ ਸਿੰਘ ਜੀ ਕਾਂਤਾ। ਸ਼ੁਰੂ ਕਰ ਇਸ ਪਾਸੇ ਵੱਲ ਸਰਦਾਰ ਰੁਪਿੰਦਰ ਸਿੰਘ ਜੀ ਦਾ ਇੱਕ ਸਰਪਾਲ ਦੇ ਨਾਲ ਤੇ ਇੱਕ ਸਨਮਾਨ।
ਬਾਬਾ ਜੀ ਦੋਨੇ ਨਾਲ
ਚਾਹੁੰਦੇ ਕੁਲਵਿੰਦਰ ਸਿੰਘ ਜੀ ਢੀਂਡਸਾ ਮਿਲ ਮਿਲਾ ਕੇ ਸਾਰੇ ਪਿਆਰ ਸਤਿਕਾਰ ਇਹ ਤੁਹਾਡੇ ਟੋਨੀ ਕੋਚ ਹੋਈ, ਸਾਡੇ ਭਰਾ ਹੋਣੀ ਟੋਨੀ ਕੋਚ, ਉਹ ਵੀ ਤੇ ਪੂਰਾ ਵਿਸ਼ਵਾਸ ਹੋਏ ਔਰ ਉਹ ਸ਼ਖਸੀਅਤਾਂ ਜਿਹੜੀਆਂ ਭਲਵਾਨੀ ਦੇ ਖੇਤਰ।
ਸ਼ਾਬਾਸ਼, ਸ਼ਾਬਾਸ਼।
ਸਨਮਾਨ ਸਨਮਾਨ ਕੀਤਾ।
हाँ जी सर, जो आज ये कुश्ती दंगल करवाया जा रहा है, किनकी याद में करवाया जा रहा है?
ਇਹ ਸਾਡੇ ਇਸ ਇਲਾਕੇ ਦੇ ਬਹੁਤ ਹੀ ਅ, ਵੱਡੇ ਜਿਹੜੇ ਅ, ਪਹਿਲਵਾਨ ਹੋਏ ਨੇ, ਦਲਜੀਤ ਪਹਿਲਵਾਨ ਜੀ। ਪਿਛਲੇ ਜਿਹੜਾ ਹੈ ਕੁਝ ਸਮੇਂ ਪਹਿਲਾਂ ਉਹ ਸਾਡੇ ਕੋਲੋਂ ਰੁਖਸਤ ਹੋ ਗਏ ਸੀ ਤੇ ਉਹਨਾਂ ਦੀ ਯਾਦ ਨੂੰ ਸਮਰਪਿਤ ਹੈ ਇਹ। ਪਰ ਅ, ਸ਼੍ਰੀ ਬਾਬਾ ਭਗਤੀ ਨਾਥ ਜਿਹੜਾ ਦੰਗਲ ਅ, ਹੈ ਸਾਡਾ ਤੇ ਉਹਦਾ ਚੁਹੱਤਰਵਾਂ ਹੈ, ਬਹੁਤ ਚਿਰਾਂ ਤੋਂ ਚੱਲਦਾ ਆ ਰਿਹਾ ਤੇ ਉਸੇ ਰਵਾਇਤ ਨੂੰ ਜਿਹੜਾ ਹੈ ਛੰਮੀ ਪਹਿਲਵਾਨ ਹੋਰੀ ਨੇ, ਅ, ਸਾਡਾ ਬਹੁਤ ਹੀ ਵੱਡਾ ਪਹਿਲਵਾਨ ਆ ਗੌਰਵ ਪਹਿਲਵਾਨ ਮਾਛੀਵਾੜਾ, ਉਸਦੇ ਫਾਦਰ ਸਾਹਿਬ ਨੇ ਜਿਹੜੇ ਆਪ ਵੀ ਬਹੁਤ ਲੰਬਾ ਸਮਾਂ ਪਹਿਲਵਾਨੀ ਕਰਦੇ ਰਹੇ ਨੇ ਤੇ ਇਹ ਜਿਹੜਾ ਮੇਲਾ ਹੈ ਉਹਨਾਂ ਨੂੰ ਸਮਰਪਿਤ ਕੀਤਾ ਹੈ ਦਲਜੀਤ ਗਿੱਲ ਹੋਰਾਂ ਨੇ ਸਮਰਪਿਤ ਹੈ ਛੰਮੀ ਪਹਿਲਵਾਨ ਹੋਰਾਂ ਨੂੰ।
जो आज इस मैदान में पहलवान पहुंचे हैं, कहाँ कहाँ से आए?
ਤਕਰੀਬਨ ਥਰੂ ਆਊਟ ਸਾਰੇ ਪੰਜਾਬ ਦੇ ਜਿਹੜੇ ਪਹਿਲਵਾਨ ਨੇ ਉਹ ਇਸ ਉਹਦੇ ਵਿੱਚ ਪਹੁੰਚੇ ਨੇ, ਕਿਉਂਕਿ ਇਹ ਜਿਹੜਾ ਹੈ ਕੋਈ ਛੋਟਾ ਦੰਗਲ ਨਹੀਂ ਹੈ, ਇਹ ਬਹੁਤ ਵੱਡਾ ਦੰਗਲ ਹੈ ਕਿਉਂਕਿ ਚੁਹੱਤਰ ਸਾਲਾਂ ਤੋਂ ਚੱਲਦਾ ਆ ਰਿਹਾ ਹੈ। ਥਰੂ ਆਊਟ ਪੰਜਾਬ ਦੇ ਜਿਹੜੇ ਸਾਰੇ ਵੱਡੇ ਅਖਾੜੇ ਨੇ ਉਹਨਾਂ ਸਾਰਿਆਂ ਦੇ ਜਿਹੜੇ ਹੈਗੇ ਨੇ ਪਹਿਲਵਾਨ ਪਹੁੰਚੇ ਨੇ, ਛੋਟੀਆਂ ਕੁਸ਼ਤੀਆਂ ਤੋਂ ਲੈ ਕੇ ਵੱਡੀਆਂ ਕੁਸ਼ਤੀਆਂ, ਝੰਡੀ ਦੀਆਂ ਕੁਸ਼ਤੀਆਂ, ਜਿਹੜੀਆਂ ਵੱਡੀਆਂ ਸਾਰੀਆਂ ਕੁਸ਼ਤੀਆਂ।
हाँ जी सर, जो आज कुश्ती दंगल करवाए जा रहे हैं, इनके बारे में सर आप क्या कहना चाहते हो?
ਜਿਹੜਾ ਇਹ ਕੁਸ਼ਤੀ ਦੰਗਲ ਆ ਜੀ, ਇਹਨੂੰ ਤਕਰੀਬਨ ਸੱਤਰ ਚੁਹੱਤਰ ਸਾਲ ਹੋ ਗਏ ਨੇ ਚੱਲਦੇ ਨੂੰ ਤੇ ਇਹ ਹੈਗਾ ਸਾਡਾ ਜਿੱਦਾਂ ਮਤਲਬ ਬਾਬਾ ਅਖਾੜਾ ਬਾਬਾ ਭਗਤੀਨਾਥ ਰੈਸਲਿੰਗ ਐਸੋਸੀਏਸ਼ਨ ਤੇ ਤਕਰੀਬਨ ਸਾਰੇ ਪੰਜਾਬ ਦੇ ਜਿੰਨੇ ਵੀ ਵੱਡੇ ਪਹਿਲਵਾਨ ਨੇ ਉਹ ਸਾਰੇ ਇੱਥੇ ਆ ਰਹੇ ਨੇ। ਤੇ ਜਿਹੜੀ ਝੰਡੇ ਦੀਆਂ ਕੁਸ਼ਤੀਆਂ ਨੇ, ਜਿੱਦਾਂ ਅਸੀਂ ਪਹਿਲੀ ਕੁਸ਼ਤੀ ਇਕਾਹਠ ਹਜ਼ਾਰ ਰੁਪਈਆ, ਦੂਜੀ ਇਕਤਾਲੀ ਹਜ਼ਾਰ, ਤੀਜੀ ਇਕੱਤੀ ਹਜ਼ਾਰ, ਚੌਥੀ ਇੱਕੀ ਹਜ਼ਾਰ। ਬਾਕੀ ਜਿਹੜੇ ਛੋਟੇ ਪਹਿਲਵਾਨ ਆ ਉਹਨਾਂ ਨੂੰ ਜੋ ਉਹਨਾਂ ਦਾ ਬਣਦਾ ਸਨਮਾਨ ਆ ਉਹ ਦਿੱਤਾ ਜਾਂਦਾ।
सर, आज कौन कौन से मशहूर पहलवान है, उनके नाम?
ਦੇਖੋ, ਜਿਸ ਤਰ੍ਹਾਂ ਅਹ, ਗੌਰਵ ਮਾਛੀਵਾੜਾ, ਤੇ ਭਿੰਦਰ ਅਜਨਾਲਾ ਤੇ ਖੰਨੇ ਤੋਂ ਨੇ ਮੁੰਡੇ, ਇਹ ਦੋ ਮੁੰਡੇ ਤਾਂ ਮੇਨ ਸਾਡੇ ਪਹਿਲਵਾਨ ਨੇ ਤੇ ਬਾਕੀ ਹੋਰ ਜਿੱਦਾਂ ਖੰਨਾ ਹੈਗਾ, ਅੰਮ੍ਰਿਤਸਰ ਹੈਗਾ ਤੇ ਲੱਲੀਆਂ ਅਖਾੜਾ ਹੈਗਾ, ਹੋਰ ਕਈ ਇਹੋ ਜਿਹੇ ਅਖਾੜੇ ਨੇ ਜਿਹੜੇ ਪੰਜਾਬ ਦੇ ਘੱਟੋ ਘੱਟ ਪੰਦਰਾਂ ਤੋਂ ਵੀਹ ਅਖਾੜੇ ਅਸੀਂ ਬੁਲਾਏ ਹੋਏ ਨੇ।
सर, जैसे एन आर वीर है, उनका भी बहुत बड़ा सहयोग है।
ਦੇਖੋ ਜੀ, ਜਿਹੜੇ ਪੰਜਾਬ ਦੇ ਮੇਲੇ ਨੇ ਜਾਂ ਸਾਡਾ ਮੇਲਾ, ਇਹ ਜਿਹੜੇ ਮੇਲੇ ਨੇ ਚੱਲਦੇ ਹੀ ਐਨ ਆਰ I ਸਿਰ ਤੇ ਨੇ। ਜੇ ਅਸੀਂ ਕਹੀਏ ਵੀ ਪੰਜਾਬ ਦੇ ਵਿੱਚ ਕਲੈਕਸ਼ਨ ਨਹੀਂ ਹੁੰਦੀ ਇੰਨੀ, ਤੇ ਜਿਹੜਾ ਜਿਗਰਾ ਹੈ ਵੱਡਾ, ਇਹ ਸਾਰਾ ਐਨ ਆਰ ਆਈਆਂ ਭਾਵਾਂ ਦਾ ਹੀ ਸਹਿਯੋਗ ਆ ਸਾਨੂੰ ਵੀ, ਔਰ ਸਾਰੇ ਪੰਜਾਬ ਦੇ ਮੇਲਿਆਂ ਨੂੰ ਐਨ ਆਰ I ਚਲਾ ਰਹੇ ਨੇ।
जैसे कि सर जी लुधियाने चल रहे हैं आने इस मौके पर आप नौजवान पीढ़ी को क्या मैसेज देना चाहते हैं?
ਦੇਖੋ, ਅਸੀਂ ਤਾਂ ਮੈਸੇਜ ਇਹੀ ਦੇਵਾਂਗੇ, ਅਸੀਂ ਇਹ ਦੰਗਲ ਕਰਾਉਣ ਦਾ ਇੱਕ ਮਕਸਦ ਹੀ ਇਹ ਹੁੰਦਾ ਆ ਵੀ ਜਿੰਨੇ ਵੀ ਇਲਾਕੇ ਦੇ ਜਿਹੜੇ ਬੱਚੇ ਨੇ, ਉਹ ਸਿੱਧੇ ਰਸਤੇ ਪੈਣ, ਨਾ ਕਿ ਇਹ ਨਸ਼ਿਆਂ ਤੋਂ ਮੁਕਤ ਹੋ ਜਾਣ।